ਸਤਿ ਸ਼੍ਰੀ ਅਕਾਲ, ਮੈਂ ਹਾਂ ਡਾਕਟਰ ਜਿੰਦਰ ਸਿੰਘ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਵੱਡੀ ਖਬਰ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ, ਜਿੱਥੇ ਕਿ ਕਰਤਾਰਪੁਰ ਸਾਹਿਬ ਲਾਂਘੇ ਦੇ ਨੇੜੇ ਬਣੇ ਪੁਲ ਦੇ ਹੇਠੋਂ ਬਣੀ ਤੁੱਸੀ ਬੰਨ ਟੁੱਟਣ ਦੇ ਕਰਕੇ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਆ ਗਿਆ ਹੈ ਤੇ ਲਗਭਗ ਡੇਰਾ ਬਾਬਾ ਨਾਨਕ ਇਲਾਕਾ ਡੁੱਬ ਗਿਆ ਹੈ। ਹਾਲਾਂਕਿ ਮੈਦਾਨੀ ਇਲਾਕਿਆਂ ਵਿੱਚ ਅਜੇ ਪਾਣੀ ਨਹੀਂ ਪਹੁੰਚਿਆ ਹੈ, ਪਰ ਹੁਣ ਬਾਜ਼ਾਰਾਂ ਤੱਕ ਪਾਣੀ ਵੀ ਆਉਣ ਦੀ ਸੰਭਾਵਨਾ ਹੈ, ਕਿਉਂਕਿ ਡੇਰਾ ਬਾਬਾ ਨਾਨਕ ਦੇ ਜੋ ਆਲੇ ਦੁਆਲੇ ਦੇ ਪਿੰਡ ਹਨ, ਲਗਭਗ ਪਾਣੀ ਵਿੱਚ ਡੁੱਬ ਗਏ ਹਨ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਨੇੜਿਓਂ ਤੁੱਸੀ ਬੰਨ ਦੇ ਵਿੱਚ ਪਾੜ ਪਿਆ ਸੀ ਤੇ ਅੱਜ ਸਵੇਰੇ ਜੋ ਗੁਰਦੁਆਰਾ ਕਰਤਾਰਪੁਰ ਸਾਹਿਬ ਨੂੰ ਲਾਂਘੇ ਨੂੰ ਜਾਣ ਵਾਲਾ ਪੁਰਾਣਾ ਰਸਤਾ ਹੈ, ਉੱਥੇ ਵੀ ਕਈ ਫੁੱਟ ਡੂੰਘਾ ਪਾੜ ਪੈ ਗਿਆ ਤੇ ਰਾਵੀ ਦਰਿਆ ਦਾ ਪਾਣੀ ਤੇਜ਼ੀ ਦੇ ਨਾਲ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਦਾਖਲ ਹੋ ਰਿਹਾ ਹੈ ਤੇ ਕਈ ਪਿੰਡਾਂ ਨੂੰ ਉਸਨੇ ਆਪਣੀ ਚਪੇਟ ਵਿੱਚ ਲੈ ਵੀ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਹਰੂਵਾਲ, ਸਾਦਾਂਵਾਲੀ, ਅਗਵਾਨ, ਮਾਨ ਅਤੇ ਹੋਰ ਖਾਸਾਂਵਾਲੀ ਸਮੇਤ ਜੋ ਵੱਖ-ਵੱਖ ਪੱਖੋਕੇ, ਟਾਹਲੀ ਸਾਹਿਬ, ਚੰਦੂ ਨੰਗਲ, ਜੌੜੀਆਂ, ਇਹ ਸਾਰੇ ਪਿੰਡ ਇਸ ਵੇਲੇ ਪਾਣੀ ਦੀ ਲਪੇਟ 'ਚ ਹਨ ਅਤੇ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਾ ਹੈ ਤੇ ਫਸਲਾਂ ਦੇ ਨਾਲ-ਨਾਲ ਲੋਕਾਂ ਦੇ ਘਰਾਂ ਦੇ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਬਚਾਅ ਕਾਰਜ ਦੀਆਂ ਟੀਮਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ, ਪਰ ਹੁਣ ਕਿਉਂਕਿ ਪਾਣੀ ਦੀ ਰਫ਼ਤਾਰ ਹੀ ਇੰਨੀ ਤੇਜ਼ ਹੈ ਤੇ ਇਸ ਤੋਂ ਇਲਾਵਾ ਜੋ ਪਾੜ ਪਿਆ ਹੈ, ਉਸ ਦੇ ਨਾਲ ਹੁਣ ਕਿਸੇ ਨੂੰ ਵੀ ਫਿਲਹਾਲ ਕੋਈ ਸਮਝ ਨਹੀਂ ਆ ਰਹੀ ਹੈ ਕਿ ਰਾਤੋਂ ਰਾਤ ਇਹ ਬਣਿਆ ਕੀ ਹੈ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਹੁਣ ਇਸ ਵੇਲੇ ਜੋ ਬਾਜ਼ਾਰ ਹਨ, ਹਾਲਾਂਕਿ ਇਹ ਬਾਜ਼ਾਰ ਦੇ ਵਿੱਚ ਪਾਣੀ ਨਹੀਂ ਪਹੁੰਚਿਆ ਹੈ, ਪਰ ਡੇਰਾ ਬਾਬਾ ਨਾਨਕ ਦੀ ਜੋ ਬਟਾਲਾ ਚੁੰਗੀ ਜਿਸ ਨੂੰ ਕਹਿੰਦੇ ਸੀ ਅਤੇ ਹੁਣ ਜੋ ਗਿੱਲ ਪੈਲੇਸ ਦੇ ਨੇੜੇ ਤੇੜੇ ਦਾ ਇਲਾਕਾ ਹੈ, ਉੱਥੋਂ ਤੱਕ ਇਹ ਪਾਣੀ ਪਹੁੰਚ ਚੁੱਕਾ ਹੈ। ਉਧਰ ਦਰਬਾਰ ਸਾਹਿਬ ਦੇ ਪਿਛਲੇ ਹਿੱਸਿਓਂ, ਜਿੱਥੋਂ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਦਿਖਦਾ ਹੈ, ਉਸ ਸਾਈਡ ਤੇ ਵੀ ਪਾਣੀ ਫਿਰ ਚੁੱਕਾ ਹੈ। ਖਾਸਾਂ ਵਾਲੀ ਦੇ ਵਿੱਚ ਪਾਣੀ ਆ ਚੁੱਕਾ ਹੈ, ਵੈਰੋਕੇ ਦੇ ਨੇੜੇ ਪਾਣੀ ਆ ਚੁੱਕਾ ਹੈ। ਇਸ ਤੋਂ ਇਲਾਵਾ ਪੱਖੋਕੇ, ਟਾਹਲੀ ਸਾਹਿਬ, ਸ਼ਹਿਜ਼ਾਦਾ, ਧਰਮਕੋਟ ਪੱਤਨ, ਘੋਨੇਵਾਲ, ਘਨੀਏ ਕੇ ਬੇਟ, ਇਹ ਸਾਰੇ ਪਿੰਡ ਇਸ ਵੇਲੇ ਪਾਣੀ 'ਚ ਡੁੱਬ ਚੁੱਕੇ ਹਨ। ਲਗਭਗ ਪਾਣੀ ਦੀ ਜੋ ਰਫ਼ਤਾਰ ਹੈ, ਉਹ ਵੀ ਕਾਫੀ ਤੇਜ਼ ਹੈ ਤੇ ਲੋਕਾਂ ਦੇ ਵਿੱਚ ਵੱਡਾ ਸਹਿਮ ਦਾ ਮਾਹੌਲ ਵੀ ਬਣਿਆ ਹੋਇਆ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲਗਭਗ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਇਲਾਕਿਆਂ ਦੀਆਂ ਹਨ। ਡੇਰਾ ਬਾਬਾ ਨਾਨਕ ਦੇ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਰਤਾਰਪੁਰ ਸਾਹਿਬ ਦੇ ਦਰਸ਼ਨ ਸਥਲ ਦਾ ਇਸ ਵੇਲੇ ਕੀ ਮਾਹੌਲ ਹੈ ਤੇ ਕਿਵੇਂ ਇੱਥੇ ਰਾਵੀ ਦਰਿਆ ਨੇ ਪਾਣੀ ਨੇ ਮਾਰ ਮਾਰੀ ਹੈ। ਤੁਹਾਨੂੰ ਦੱਸ ਦਈਏ ਕਿ ਕਰਤਾਰਪੁਰ ਸਾਹਿਬ ਲਾਂਘੇ ਤੇ ਕੱਲ੍ਹ ਹੀ ਜੋ ਕੰਡਿਆਲੀ ਤਾਰ ਲੱਗੀ ਹੋਈ ਸੀ, ਉਹ ਪੂਰੀ ਤਰ੍ਹਾਂ ਨਾਲ ਡੁੱਬੀ ਵਿਖਾਈ ਦੇ ਰਹੀ ਸੀ, ਪਰ ਲੰਘੀ ਰਾਤ ਨੂੰ ਜਦੋਂ ਤੋਂ ਤੁਸੀਂ ਤੇ ਪਾੜ ਪਿਆ, ਲਗਾਤਾਰ ਹੀ ਇਲਾਕੇ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋ ਗਿਆ। ਹਾਲਾਂਕਿ ਪ੍ਰਸ਼ਾਸਨ ਨੇ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪਿੰਡ ਸਾਦਾਂਵਾਲੀ, ਹਰੂਵਾਲ ਅਤੇ ਹੋਰ ਜੋ ਦਰਿਆ ਦੇ ਨਾਲ ਲੱਗਦੇ ਪਿੰਡ ਸਨ, ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਲੱਗਦੇ ਪਿੰਡ ਸਨ, ਉਹਨਾਂ ਨੂੰ ਖਾਲੀ ਕਰਾਉਣ ਦਾ ਫੈਸਲਾ ਕਰ ਲਿਆ ਸੀ ਤੇ ਹੁਣ ਲਗਭਗ ਇਹ ਪਿੰਡ ਪਾਣੀ 'ਚ ਡੁੱਬ ਗਏ ਹਨ। ਇਸ ਮੌਕੇ ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹਨ ਅਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਵੇਲੇ ਪਾਣੀ ਦਾ ਜੋ ਮਾਹੌਲ ਹੈ, ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਹੜ੍ਹ ਪੂਰੀ ਤਰ੍ਹਾਂ ਨਾਲ ਆ ਗਿਆ ਹੈ ਤੇ ਡੇਰਾ ਬਾਬਾ ਨਾਨਕ ਦਾ ਇਲਾਕਾ 1988 ਤੋਂ ਬਾਅਦ ਇੱਕ ਵਾਰ ਫਿਰ ਤੋਂ ਡੁੱਬ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਰਹੀ, ਦਰਿਆ ਦੇ ਵਿੱਚ ਪਾਣੀ ਭਰਦਾ ਰਿਹਾ ਜਾਂ ਫਿਰ ਡੈਮਾਂ ਤੋਂ ਪਾਣੀ ਛੱਡਿਆ ਗਿਆ, ਤਾਂ ਡੇਰਾ ਬਾਬਾ ਨਾਨਕ ਅਤੇ ਖਾਸ ਤੌਰ ਤੇ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਵੱਡੀ ਤਬਾਹੀ ਮਚ ਸਕਦੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਡੇਰਾ ਬਾਬਾ ਨਾਨਕ ਰੋਡ ਕੋਰੀਡੋਰ, ਇੱਥੇ ਆਪਾਂ ਖੜੇ ਆ ਤੇ ਪਾਣੀ ਦਾ ਬਹਾਅ ਬਹੁਤ ਤੇਜ਼ ਆ। ਸੜਕ ਆ ਜਿਹੜੀ ਹੈ ਕੋਰੀਡੋਰ, ਜਿੱਥੋਂ ਮਤਲਬ ਇਹ ਮੁੜਦਾ ਵਾ ਕੋਰੀਡੋਰ ਨੂੰ ਸੜਕ ਜਾਂਦੀ ਆ ਤੇ dera baba nanak ਨੂੰ। ਇਹ ਆਪਾਂ ਇੱਧਰਲੇ ਪਾਸੇ ਫਸੇ ਆ, ਇੱਧਰ ਸੜਕ ਥੋੜੀ ਬਹੁਤੀ ਬਚੀ ਆ। ਇੱਥੋਂ ਗੁਰਦਾਸਪੁਰ ਨੂੰ ਜਾਈਦਾ ਤਕਰੀਬਨ 36 ਕਿਲੋਮੀਟਰ ਤੇ ਬਟਾਲਾ 28 ਕਿਲੋਮੀਟਰ ਤੇ ਅੰਮ੍ਰਿਤਸਰ 50 ਕਿਲੋਮੀਟਰ। ਤੇ ਇਹ ਚੌਂਕ ਹੈ ਜਿੱਥੋਂ ਇਹ ਕੋਰੀਡੋਰ ਨੂੰ ਸੜਕ ਜਾਂਦੀ ਹੈ। ਇਹ ਕੋਰੀਡੋਰ ਵਾਲੀ ਸੜਕ ਬੜੀ ਉੱਚੀ ਬਣਾਈ ਸੀ। ਇਹ ਵੇਖੋ ਵੀ ਸਾਰੀ ਹੀ ਲਗਭਗ ਸਾਰਾ ਇਲਾਕਾ ਬਰਾਬਰ ਹੋ ਗਿਆ ਪਾਣੀ ਦਾ। ਬਹੁਤ ਜ਼ਿਆਦਾ ਪਾਣੀ ਵਧਣ ਡਿਆ। ਇਹ ਥੋੜੀ ਬਹੁਤੀ ਸੜਕ ਹੈਗੀ ਆ ਬਣੀ।
ਜਥੇਦਾਰ ਜੀ, ਤੁਸੀਂ ਕਿੱਧਰ ਫਸ ਗਏ?
ਇਤਨਾ ਪਾਣੀ ਚੜ ਗਿਆ ਵਾ ਕਿ ਬਹੁਤ ਜ਼ਿਆਦਾ ਪਾਣੀ ਹੋ ਗਿਆ ਵਾ। ਇਹ ਆਪਾਂ ਜੋ ਵੇਖਣ ਦੇ ਇੱਥੋਂ ਪਾਣੀ ਦਾ, ਇਹ ਪਾਣੀ ਸੜਕ ਦੇ ਉੱਤੋਂ ਦੀ ਜਾ ਰਿਹਾ। ਬਹੁਤਿਆਂ ਥਾਵਾਂ ਤੇ ਸੜਕ ਟੁੱਟ ਗਈ ਆ ਤੇ ਇਹ ਪਾਣੀ ਆ ਘਰ ਡੁੱਬੇ, ਲੋਕ ਛੱਤਾਂ ਦੇ ਉੱਤੇ ਚੜੇ ਆ। ਇਹ ਤੇ ਆ ਵੇਖੋ, ਛੱਤਾਂ ਡਬਲ ਬਿਲਡਿੰਗ ਦੇ ਉੱਤੇ ਵਿਚਾਰੇ ਚੜੇ ਆ। ਤੇ ਇਹ dera baba nanak ਵਾਲੇ ਲੋਕ, ਇਹ ਚੰਦੂ ਨੰਗਲ ਨੂੰ ਜਾਂਦੀ ਸੜਕ ਚੰਦੂ ਨੰਗਲ ਤੋਂ ਪਹਿਲਾਂ ਵਾ। ਤੇ ਚੰਦੂ ਨੰਗਲ ਵੀ ਪਾਣੀ 'ਚ ਡੁੱਬਾ ਵਾ। ਕਾਲਾਂ ਵਾਲੀ ਵੀ, ਇਹ ਸਾਰੇ ਇਲਾਕੇ ਮਾਨ ਪਿੰਡ ਸਾਰਾ ਡੁੱਬ ਗਿਆ ਵਾ। ਤੇ ਸੜਕ ਜਿਹੜੀ ਹੈ ਚਾਰ ਚੁਫੇਰੇ ਮਤਲਬ ਬੰਦ ਆ। ਜਿਹੜਾ dera baba nanak ਆ, ਉਹ dera baba nanak ਹੀ ਰਹਿ ਗਿਆ ਵਾ ਤੇ ਜਿਹੜਾ ਉਧਰ ਆ, ਉਧਰ ਹੀ ਰਹਿ ਗਿਆ ਵਾ। ਇਸ ਕਰਕੇ ਕੋਈ ਯਤਨ ਨਾ ਕਰੀਏ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ ਤੇ ਇਹ ਝੱਟ ਚਾਹੁੰਦੀ ਹੀ ਇਹ ਸਾਡੀ ਕੋਈ ਵੀ ਚੀਜ਼ ਨੂੰ ਰੋੜ ਕੇ ਲੈ ਕੇ ਜਾ ਸਕਦਾ, ਸਾਨੂੰ ਰੋੜ ਕੇ ਲੈ ਜਾ ਸਕਦਾ। ਤੇ ਜਿੱਥੇ ਜਿੱਥੇ ਹੈਗੇ ਸੁਰੱਖਿਅਤ ਤੇ ਆਪਣੇ ਯਤਨ ਕਰੋ ਕਿ ਥੋੜਾ ਬਹੁਤਾ ਆਪਣਾ ਬਚਾਅ ਕੀਤਾ ਜਾ ਸਕੇ। ਇਹ ਸਾਰਾ ਹੀ dera baba nanak ਇਹ ਕੋਰੀਡੋਰ, ਇਹ ਸੜਕ ਬੜੀ ਉੱਚੀ ਹੈ, ਪਰ ਪਾਣੀ ਉਧਰ ਵੀ ਬਾਰਡਰ ਦੇ ਉੱਤੇ ਵੀ ਸਾਰੇ ਘਰ ਪੱਖੋਕੇ, ਟਾਹਲੀ ਸਾਹਿਬ, ਸਾਰੇ ਪਿੰਡ ਡੁੱਬ ਗਏ ਆ। ਤੇ ਆ ਵੀ ਪਾਣੀ ਹੁਣ ਵਧਣ ਹੀ ਰਿਹਾ ਵਾ। ਜਦੋਂ ਦੇ ਆਪਾਂ ਆਏ ਆ ਤਕਰੀਬਨ ਫੁੱਟ 2-2 ਫੁੱਟ ਪਾਣੀ ਵਧ ਗਿਆ ਫੇਰ। ਸਤਿਗੁਰੂ ਭਲਾ ਕਰੇ ਸਭ ਨੂੰ।
ਲਿਆਓ, ਮੇਰੇ ਤੋਂ ਸੈਂਡ ਕਰਾ ਲਓ।
ਮੈਂ ਤਾਂ ਡਰਦਾ ਕਾਹਲੀਆਂ ਤੇ ਹਵਾ ਨਹੀਂ ਚੱਲੀ ਜਾਣੀ। ਇਹਨੇ ਇੰਨੀ ਸਪੀਡ ਨਾਲ ਕੰਧ ਨਾਲ ਮਾਰਦਾ ਸੀ ਤਾਂ ਹਿੱਲ ਜਾਣਾ।
dera baba nanak ਤੋਂ ਜਤਿੰਦਰ ਕੁਮਾਰ ਸੋਨੂ ਤੇ ਕਵਲਜੀਤ ਸਿੰਘ ਦੀ ਰਿਪੋਰਟ।